ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ।
ਇਹਦੀ ਕੋਈ ਬੱਚਾ।
ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਆ ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬੁਰਜ ਮਿਲਕ ਫਾਰਮ ਤੇ ਆਏ ਆ ਡਾਕਟਰ ਗੁਰਸਾਹਿਬ ਸਿੰਘ ਹੁਣਾਂ ਦੇ ਕੋਲ। ਅੱਜ ਵੀ ਇਸ ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਕੋਈ 5 ਗਵਾਰਾਂ ਦਿਖਾਉਣੀਆਂ ਨੇ। ਪਰਸੋਂ ਚੌਥ ਇੱਕ ਵੀਡੀਓ ਆਪਾਂ ਅਪਲੋਡ ਕੀਤੀ ਸੀ ਡਾਕਟਰ ਸਾਹਿਬ ਸਿੰਘ ਹੁਣਾਂ ਦੇ ਘਰੋਂ, ਉਹਦੇ ਵਿੱਚ ਕੋਈ 3 ਕੁ ਪਸ਼ੂ ਆਪਾਂ ਤੁਹਾਨੂੰ ਦਿਖਾਏ ਸੀਗੇ। ਰੂਟੀਨ ਦੇ ਵਿੱਚ ਹੀ ਕੰਮ ਆ ਵੀਰ ਦਾ, ਇਸੇ ਤਰ੍ਹਾਂ ਕੋਈ 5-6 ਨਗ ਜਿਹੜੇ ਇਹਨਾਂ ਦੇ ਕੋਲ ਐਵਰੀ ਟਾਈਮ ਅਵੇਲੇਬਲ ਹੁੰਦੇ ਆ। ਜਦੋਂ ਮਰਜ਼ੀ ਮੇਰਾ ਕੋਈ ਭੈਣ ਭਰਾ ਆਪਦੀ ਵਿਜ਼ਿਟ ਕਰ ਸਕਦੇ ਹੋ, ਰਹਿਣ ਦੀ ਫੈਸਿਲਿਟੀ ਅਵੇਲੇਬਲ ਆ। ਗਾਂਹ ਸਿਆਲ ਦਾ ਟਾਈਮ ਆ ਗਿਆ, ਠੀਕ ਆ ਜੀ, ਤੇ ਕੋਈ ਮੇਰਾ ਭਰਾ ਦੋ ਟਾਈਮ ਕੋਈ ਤਿੰਨ ਟਾਈਮ ਚੋ ਕੇ ਤਸੱਲੀ ਕਰਨੀ ਚਾਹੁੰਦਾ, ਇੱਥੇ ਆਣ ਕੇ ਆਪਦੀ ਤਸੱਲੀ ਕਰੋ। ਅੱਜ ਤਰੀਕ 30 ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਮਾਰਨਿੰਗ ਦੇ ਕੋਈ 9 ਵਜੇ ਦਾ। ਪੂਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਡਾਕਟਰ ਗੁਰਸਾਹਿਬ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਭਾਜੀ?
ਕਿਰਪਾ ਜੀ ਮਾਲਕ ਦੀ, ਗੁਰੂ ਰਾਮਦਾਸ ਦੀ ਮਿਹਰ, ਬਾਬਾ ਸਾਹਿਬ ਜੀ ਦੀ।
ਠੀਕ ਆ ਡਾਕਟਰ ਸਾਹਿਬ, ਉਧਰ ਵੀ ਤਿੰਨ ਕੁ ਵਹਿੜਾਂ ਪਾਈਆਂ ਸੀ ਹਨਾ, ਇੱਕ ਵੱਛੀ ਬੜੀ ਜਰਸੀ ਟੌਪ ਕਲਾਸ।
ਹਾਂਜੀ ਹਾਂਜੀ, ਪਾਈਆਂ ਜੀ। ਉਹਦਾ ਸੰਧੂ ਸਾਹਿਬ ਵੀਡੀਓ ਤੇ ਚੱਲ ਪਹਿਲੇ ਫੋਨ ਤੇ ਵੇਖੀ, ਘੱਟ ਤੋਂ ਘੱਟ ਵੀ 5-700 ਫੋਨ ਆ।
ਹਾਂ,
ਪਹਿਲੀ ਵਾਰੀ ਵੇਖਿਆ ਵੀ ਇੰਨਾ ਫੋਨ ਆਉਂਦਾ।
ਘਰ ਘਰ ਗੱਲਾਂ ਕਰਾਤੀਆਂ ਜਰਸੀ ਨੇ।
ਡੀਐਸਪੀ ਦਾ ਵੀ ਫੋਨ ਆਇਆ ਜੇ ਵੀ ਵੱਛੀ ਚਾਹੀਦੀ ਉਹ ਮੈਨੂੰ।
ਹਾਂ ਹਾਂ, ਠੀਕ ਆ।
ਮੈਂ ਕਿਹਾ ਵੇਖ ਗਈ ਆ ਜੀ, ਉਹਨੂੰ ਫੋਨ ਲਾਇਆ, ਮੈਂ ਕਿਹਾ ਨਫਾ ਲੈਣਾ, ਕਹਿੰਦੇ ਨਹੀਂ ਲੈਣਾ ਜੀ।
ਹਾਂ, ਬਾਕੀ ਭਾਅ ਪੜਤਾ ਬੜਾ ਜਾਇਜ਼ ਸੀ ਵੱਛੀ ਦਾ ਹੈ।
ਹਾਂਜੀ, ਵੱਛੀ ਬੜੀ ਖਰੀ ਜੀ, ਘਰ ਘਰ ਨਹੀਂ ਉਹ ਜੀ ਪਲਦੀਆਂ ਜੀ।
ਹਾਂ
ਅੱਜ ਇਸੇ ਤਰ੍ਹਾਂ ਹੀ ਆਪਾਂ ਇੱਕ ਤੋਹਫਾ ਲਿਆਂਦਾ ਵਾ ਫਾਰਮ ਦੇ ਵਿੱਚੋਂ।
ਠੀਕ ਹੈ ਜੀ, ਇੱਕ ਵਾਰੀ ਮੋਟੇ ਤੌਰ ਤੇ ਕੈਮਰਾ ਮਾਰ ਕੇ ਦਿਖਾ ਦਈਏ। 5 ਵਹਿੜਾਂ ਦਿਖਾਉਣੀਆਂ, ਇੱਕ ਗੱਭਣ ਹੋਊਗੀ, 4 ਸੂਈਆਂ ਨੇ ਇੱਧਰਲੇ ਪਾਸੇ।
ਆਹ ਵਾਇਰ ਜਿਸ ਤਰ੍ਹਾਂ ਆਪਾਂ ਲਿਆਂਦੀ ਯਾਰ ਕਿ ਤੋਹਫਾ ਹੀ ਲਿਆਂਦਾ ਫਾਰਮ ਚੋਂ।
ਠੀਕ ਹੈ ਜੀ, ਆ ਮਾਰੋ ਨਿਗਾਹ ਇੱਕ ਵਾਰੀ।
ਆਹ ਵਾਇਰ ਤਾਜੀ ਸੂਈ ਵੇਖੋ ਜੀ, ਥਾਣ ਲਵੇ ਵੇਖੋ ਕਿਹੋ ਜਿਹੇ ਲੱਗੇ, ਕਮਾਲਾਂ ਹੀ ਅੱਜ
ਹਾਂ, ਕੋਈ ਥਣ ਕਰਮ ਵਾਲੀਆਂ ਨੂੰ ਮਤਲਬ 4-5 ਪੀਸ ਆ ਤੇ ਦੋਹਰੇ ਥਣ ਲੱਗੇ ਆ।
ਦੂਰੇ ਦੂਰੇ ਲਾਏ ਆ, ਲਾ ਲਾ ਕੇ ਗਾਵਾਂ ਦੇ।
ਵੱਛੀਆਂ ਸਾਰੀਆਂ ਕਮਾਲ ਹੋਣਗੀਆਂ, ਠੀਕ ਆ। ਸੋ ਸ਼ੁਰੂਆਤ ਇੱਕ ਡਾਕਟਰ ਇਸ ਵੈੜ ਤੋਂ ਕਰਦੇ ਆ, ਕੀ ਡਿਟੇਲ ਵੇਰਵਾ ਭਰਾ ਇਹਦਾ?
ਕਮਾਲ ਕਮਾਲ। ਇਹ ਸੰਧੂ ਸਾਹਿਬ ਪਲੂਣ, ਮਤਲਬ ਪਲੂਣ ਨੇ ਵੱਛੀ ਨੇ 32 33 ਲੀਟਰ ਦੁੱਧ ਕੱਢਿਆ ਵਾ ਤੇ ਰਿਕਾਰਡ ਲਈ ਵੱਛੀ ਆ। ਚਲੋ ਫੁਲਕਾਰੀ ਪਾਈ, ਫੁਲਕਾਰੀ ਲਾ ਕੇ ਵਿਖਾਉਣੇ ਵੀ ਇਹਦੀ ਡੈਕੋਰੇਸ਼ਨ ਵੇਖੋ ਪਹਿਲੋਂ।
ਮੇਰਾ ਭਰਾ ਇਹਦਾ ਪੂਰਾ ਸਟਰਕਚਰ ਚੈੱਕ ਕਰੋ, ਹਾਈਟ ਕੱਦ ਵੇਖੋ, ਬਿਲਕੁਲ ਜਰਸੀ ਭਾਵੇਂ ਕਰਾਸ ਅੰਗ ਦੇ ਵਿੱਚ ਕੋਈ ਮੰਨ ਲਏ, ਬਹੁਤ ਖੂਬਸੂਰਤ ਕੁਆਲਿਟੀ ਦੇ ਵਿੱਚ।
ਤੇ ਰਿਕਾਰਡ ਵਾਲੀ ਆ, ਸਾਰਾ ਕੰਪਿਊਟਰ ਤੇ ਰਿਕਾਰਡ ਚੜਿਆ ਵੈੜ ਦਾ।
ਅੱਛਾ, ਕਿੰਨਾ? 30 32 ਲੀਟਰ।
32 ਲੀਟਰ ਪਲੂਣ ਨੇ ਦੁੱਧ ਕੱਢਿਆ ਜੀ, ਛਿੱਗੀ ਵੈੜ ਆ।
ਲਓ ਜੀ, ਪਲੂਣ 32 ਲੀਟਰ ਡਾਕਟਰਾਂ ਦਾ ਦੁੱਧ ਚਵਾ ਗਈ ਆ।
ਵੇਖਣ ਨੂੰ ਸੰਧੂ ਸਾਹਿਬ ਪਹਿਲੇ ਨਹੀਂ ਜਾਪਦੀ, ਛੋਟੀ ਜੀ ਫੇਸ ਕੁਆਲਿਟੀ।
ਆ ਬੂਥੀ ਚੈੱਕ ਕਰਾਓ ਇੱਕ ਵਾਰੀ, ਜਿਹਨੂੰ ਫੇਸ ਕੁਆਲਿਟੀ ਆਪਾਂ ਕਹਿ ਦਿੰਦੇ ਆ, ਬੋਦੀ, ਛੋਟਾ ਕੰਨ, ਫੇਸ ਕੁਮਾਰ ਕੁਆਲਿਟੀ ਵੇਖੋ।
ਜੇ ਬੂਥੀ ਦੀ ਗੱਲ ਕਰੀਏ ਤੇ ਬੂਥੀ ਆਪਾਂ ਜਰਸੀ ਦੇ ਵਿੱਚ ਕੰਬੋ ਕਰ ਸਕਦੇ ਨਾ, ਵੈਸੇ ਇਹਦੇ ਵਿੱਚ ਨਸਲਾਂ ਆ ਜਾਂਦੀਆਂ ਸੰਧੂ ਸਾਹਿਬ।
ਆ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਚਲੋ ਐਚਐਫ ਦੇ ਵਿੱਚ ਨਾ ਇਹ ਪਲੂਣ ਵੱਛੀ ਜਿਸ ਤਰ੍ਹਾਂ ਇਹ ਆ ਗਈਆਂ ਵਾ ਨਵੀਆਂ ਨਸਲਾਂ।
ਹਾਂ ਹਾਂ ਹਾਂ, ਬਹੁਤ ਖੂਬਸੂਰਤ ਆ। ਡਾਕਟਰ, ਸਮਾਂ ਕਿੰਨਾ ਕੁ ਲੈਂਦੀ ਆ?
ਇਹ ਸੰਧੂ ਸਾਹਿਬ ਇਹਦੇ 9 ਦਿਨ ਬਾਕੀ ਜੇ, ਤੇ ਬਾਕੀ ਨਾ ਰਿਕਾਰਡ ਵਾਲੀ ਵੱਛੀ ਬੜੇ ਸਮੇਂ ਦੇ ਸੋਹਣੀ ਆ, ਐਡੀਆਂ ਵੱਛੀਆਂ ਘਰ ਘਰ ਨਹੀਂ ਪਲਦੀਆਂ।
ਓਕੇ ਵੀਰੇ, ਠੀਕ ਆ ਵੀਰੇ। ਲਓ ਵੀ ਦੋਸਤੋ, ਕੋਈ 8 9 9 ਕੁ ਦਿਨ ਦਾ ਸਮਾਂ ਹਜੇ ਤਾਂ ਬਾਕੀ ਹੈ, ਠੀਕ ਆ। ਬਾਕੀ ਬਹੁਤ ਖੂਬਸੂਰਤ ਕੁਆਲਿਟੀ ਆ। ਸੈਕਿੰਡ ਟਾਈਮਰ ਜਿਹੜੀ ਇਹ ਤੁਹਾਨੂੰ ਆਪਾਂ ਵਹਿੜ ਦਿਖਾ ਰਹੇ ਆ। ਲੇਵੇ ਅਡਰ ਦੀ ਕੁਆਲਿਟੀ ਬਹੁਤ ਸੋਹਣੀ, ਕਰਮ ਵਾਲੀ ਨੂੰ ਚੰਗੀ ਲੱਗੀ ਆ।
ਤੇ ਹੁਣ ਤੁਸੀਂ ਸੰਧੂ ਸਾਹਿਬ ਵੇਨਸ ਵੇਖੋ, ਜੇ ਹੁਣ ਦੀ ਗੱਲ ਕਰੀਏ ਤੇ ਵੇਨਸ ਬਹੁਤ ਜ਼ਿਆਦੀ ਆ।
ਹਾਂ, ਸੋ ਵੇਨਸ ਕਾਫੀ ਸੋਹਣੀ ਆ ਹਵਾਨੇ ਲੇਵੇ ਦੇ ਉੱਪਰ, ਚੰਗੇ ਦੁਧਾਰੂ ਪਸ਼ੂ ਦੀ ਚੰਗੀ ਨਿਸ਼ਾਨੀ ਆ।
ਤੇ ਸਭ ਤੋਂ ਮੈਂ ਮੇਨ ਗੱਲ ਹੁੰਦੀ ਆ ਕੰਨ ਸਮੋਲ ਆ, ਬਰੀਡ ਵੇਖੋ ਕੰਨਾਂ ਦੇ ਵਿੱਚ, ਮੂੰਹ ਦੇ ਵਿੱਚ, ਫੇਸ ਕੁਆਲਿਟੀ ਤੇ ਠੰਡੇ ਸੁਭਾਅ ਦੀ।
ਬਾਜ। ਬਿਲਕੁਲ ਜੀ, ਬਿਲਕੁਲ। ਬਿਲਕੁਲ।
ਫਾਰਮ ਦੇ ਵਿੱਚ ਖੁੱਲੀ ਘੁੰਮਦੀ, ਕੱਲ ਸਗੋਂ ਝੱਬੂ ਪਾਏ ਤੇ ਔਲ ਕਰਦੀ, ਅੱਜ ਆਪਾਂ ਖੁੱਲੀ ਕਰਤੀ ਆ। ਤੇ ਵਧੀਆ ਆਪਣੇ ਆਪ ਨੂੰ ਮਹਿਸੂਸ ਕਰਨ ਦੀ ਆ।
ਠੀਕ ਹੈ ਵੀਰੇ। ਲਓ ਵੀ ਅੱਗੇ ਦੋਸਤੋ, ਜਿਵੇਂ ਬਿਲਕੁਲ ਸਿਆਲ ਦਾ ਸਮਾਂ ਤੇ ਕਿਸੇ ਭਰਾ ਨੂੰ ਚੰਗੇ ਦੁੱਧ ਵਾਦ ਵਾਲੇ ਪਸ਼ੂ ਚਾਹੀਦੇ ਹੁੰਦੇ ਆ ਡੇਅਰੀ ਪਰਪਸ ਵਾਸਤੇ।
ਬਾਕੀ ਸੰਧੂ ਸਾਹਿਬ, ਇਹ ਨਾ ਹੋਵੇ ਵੀਰ ਮੇਰਾ ਕੋਈ ਆਖੇ ਵੀ ਤੂੜੀ ਦੇ ਚੋਲਾਂਗੇ ਦੁੱਧ, ਇਹ ਨਾ ਰਿਕਾਰਡ ਵਾਲੀਆਂ ਪਲੀਆਂ ਵਾ, ਚਾਰ ਤੇ ਪਲੀਆਂ ਵੱਛੀਆਂ ਵਾ ਵੇਰਾ।
ਬਿਲਕੁਲ। ਸੇਵਾ ਤਾਂ ਪੂਰੀਆਂ ਮੰਗਣਗੀਆਂ ਕਰਮਾਂ ਵਾਲੀਆਂ ਕਿ ਫੇਰ ਹੀ ਦੁੱਧ ਚਵਾਉਣਾ ਇਹਨਾਂ ਨੇ।
ਹਾਂ, ਜੇ ਦੁੱਧ ਚੋਣਾ ਤੇ ਖਾਣਾ ਦਾਣਾ ਸਾਰਾ ਕੁਝ ਹੀ।
ਹਾਂ,
ਐਡੀ ਵਹਿੜ ਨੂੰ 36 37 ਲੀਟਰ ਆਮ ਵਧੀਆ ਦੁੱਧ ਕੱਢਣਾ ਹੱਕ ਹੀ ਰੱਖਦੀ ਆ।
ਬਸ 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 ਜੀ। ਲਓ ਜੀ, ਬਾਕੀ ਬਹੁਤ ਖੂਬਸੂਰਤ ਸਟਰਕਚਰ ਆ, ਬਹੁਤ ਪਸੰਦ ਆਊਗੀ ਆਪਣੇ ਭਰਾਵਾਂ ਨੂੰ। ਇੱਧਰ ਤੁਹਾਨੂੰ ਇੱਕ ਆਪਾਂ ਇੱਧਰ ਬਹਿਣੀ ਵਾਲੇ ਪਾਸੇ ਵੀ ਦਿਖਾ ਦਈਏ, ਵਿਰਲਾ ਸਪੇਸ ਗੈਪ ਤੁਸੀਂ ਆ ਚੈੱਕ ਕਰੋ। ਵੇਨਸ ਵੂਨਸ ਲੇਵੇ ਦੇ ਉੱਪਰ ਕਾਫੀ ਉੱਪਰ ਤੇ ਬਾਹਰ ਆਈਆਂ ਨੇ।
ਜਿਹੜਾ ਮੇਰਾ ਵੀਰ ਫਾਰਮ ਵਾਲਾ ਉਹ ਵਧੀਆ, ਮਸ਼ੀਨੀ ਵੀ ਚਵਾਈ ਹੁੰਦੀ ਰਹੀ ਇਹਦੀ, ਹੱਥ ਨਾਲ ਵੀ ਜਿਸ ਤਰ੍ਹਾਂ ਮਰਜ਼ੀ ਮੇਰਾ ਵੀਰ ਚੋਲੇ।
ਆ ਠੀਕ ਹੈ ਡਾਕਟਰ, ਮੁੜਦਾ ਵੀਰੇ। ਬਾਕੀ ਇਹ ਕੁਆਲਿਟੀ ਹੈ ਦੋਸਤੋ, ਸਮਝ ਆ ਗਈ ਹੈ ਤੁਹਾਨੂੰ, ਠੀਕ ਹੈ ਜੀ, ਕਾਲ ਕਰਕੇ ਗੱਲਬਾਤ ਕਰਿਆ ਜੇ।
ਬਾਕੀ ਨਾ ਉਹ ਚੀਜ਼ਾਂ ਨਹੀਂ ਹੈਗੀਆਂ, ਖੁੱਲੀ ਭਾਵੇਂ ਚੋਂਦੇ ਰਹੋ ਇਹਨੂੰ,
ਹਾਂ, ਮੈਨੂੰ ਲੱਗਦਾ ਵੀ ਡਾਕਟਰ ਸਾਹਿਬ ਇਹ ਛੱਡੀ ਵੀ ਖੁੱਲੀ ਰਹੀ ਹੈ ਫਾਰਮ ਦੇ ਵਿੱਚ, ਹਨਾ।
ਖੁੱਲੀ ਖੁੱਲੀ ਸੰਧੂ ਸਾਹਿਬ ਇਹਨੂੰ ਆਪਣੀ ਮਸਤੀ ਆ, ਇਹਨੂੰ ਫੜਨਾ ਬੜਾ ਔਖਾ ਹੁੰਦਾ ਜਦੋਂ ਭੱਜਦੀ ਆ, ਜਾਨ ਚ ਬਹੁਤ ਜ਼ਿਆਦੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਆ ਬੱਝੀ ਹੁੰਦੀ ਤਾਂ ਹੁਣ ਕਾਬੂ ਨਹੀਂ ਸੀ ਆਉਣੀ, ਹਨਾ। ਸੋ ਜਿਹੜੇ ਫਾਰਮ ਦੇ ਵਿੱਚ ਖੁੱਲੇ ਪਸ਼ੂ ਆ,
ਜਦੋਂ ਝੱਬੂ ਪਾਏ ਸੰਧੂ ਸਾਹਿਬ ਫਿਰ ਨਹੀਂ ਫੜੀ ਜਾਂਦੀ ਮੇਰੇ ਤੋਂ।
ਠੀਕ ਆ, ਬਹੁਤ ਧੀਰਜ ਵਾਲੀ ਹੈ ਕਰਮ ਵਾਲੀ, ਬਹੁਤ ਸੀਲ ਸਲਾਗਾ। ਹਵਾਨੇ ਲੇਵੇ ਦੀ ਬੈਕ ਸਾਈਡ ਤੋਂ ਇੱਕ ਵਾਰੀ ਕੁਆਲਿਟੀ ਦਿਖਾ ਰਿਹਾ ਤੁਹਾਨੂੰ ਮੈਂ। ਇੱਧਰ ਵੇਖੋ ਜੀ, ਕਰੋ ਚੈੱਕ। ਕਰਮ ਵਾਲੀ ਹਜੇ 8-9 ਦਿਨਾਂ ਨੂੰ ਜਾਂ 8-7 ਦਿਨਾਂ ਨੂੰ ਪੰਡ ਪਾਊਗੀ ਥੱਲਿਓਂ। ਸੋ ਕੁਆਲਿਟੀ
ਮੈਂ ਨਾ ਸੰਧੂ ਸਾਹਿਬ ਜਿਉ ਜਿਉ ਨੇ ਤਿਆਰ ਹੋਣਾ ਆਪਣਾ ਵਿਖਾਉਣਾ। ਬਾਕੀ ਵੇਨਸ ਅਗਲੇ ਬੰਨੇ ਵੀ ਬਹੁਤ ਜ਼ਿਆਦੀਆਂ ਵੇਨਸ ਆ।
ਹਾਂ,
ਇੱਧਰ ਦੇਖੋ, ਤੇ ਪੰਜ ਵੀ ਇੱਕੋ ਜਿਹੀ, ਇੱਧਰ ਦੇਖੋ ਜੀ, ਉਹ ਸ਼ਹਿਰ ਹੀ ਆਏ ਤੇ ਉਹ ਚੌਵਾਂ ਥਾਂ ਆ, ਚੌਵਾਂ ਥਾਂ ਦੇ ਪੱਟੇ ਪੜਨੇ ਆ, ਵੇਖੋ
ਤੇ ਪੰਜ ਸ਼ਹਿਦ ਹੀ ਹੈ। ਲਓ ਜੀ, ਬਿਲਕੁਲ ਸੁੱਕੀ ਗੂੰਦ ਕਹਿ ਲਓ, ਸ਼ਹਿਦ ਹੀ ਆਉਂਦਾ ਟਿੱਪਣ। ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ ਇੱਕੋ ਜਿਹਾ ਨੇਰਾ ਚੌਂ ਥਣਾਂ ਦੇ ਵਿੱਚ।
ਆ ਚੌਥੇ ਥਾਂ ਆ ਵੇਖ ਲਓ, ਕੋਈ ਗੱਲਬਾਤ ਨਹੀਂ, ਕੋਈ ਛਿੱਡੀ ਨਹੀਂ। ਆ ਦੂਜੇ ਥਾਂ 'ਚ, ਆ ਤੀਜੇ 'ਚ ਆ ਵੇਖ ਲਓ, ਸ਼ਹਿਰ ਹੀ ਆ ਮਖਿਆਲ।
ਨਹੀਂ ਨਹੀਂ, ਬਹੁਤ ਖੂਬਸੂਰਤ। ਲਓ ਵੀ ਟਿੱਪਣ ਕਰਮ ਵਾਲੀ ਇੱਕ ਨੰਬਰ ਆ, ਠੀਕ ਆ ਜੀ। ਐਨ ਸ਼ਹਿਦ ਮਖਿਆਲ। ਤੇ ਡਾਕਟਰ ਸਾਹਿਬ ਡਿਟੇਲ ਇਹ ਹੋ ਗਈ ਇਸ ਵਾਰ ਦੀ, ਤੇ ਕੀ ਮੁੱਲ ਵੀਰੇ, ਕੀ ਡਿਮਾਂਡ ਕਰਤੀ ਇਹਦੀ?
ਮੁੱਲ ਸੰਧੂ ਸਾਹਿਬ ਭਾਵੇਂ 1.5 ਲੱਖ ਕਰ ਲਈਏ ਤਾਂ ਵੀ ਵਿਕਦੀ ਆ, ਉਹ ਕੰਮ ਨਹੀਂ ਕਰਨਾ। ਜੇ ਭਾਅ ਨਾਲ ਲਈ ਤੇ ਭਾਅ ਨਾਲ ਦੇ ਦੇਣੀ ਆ।
ਹਾਂ, ਬਸ ਦੇਣ ਲੈਣ ਵਾਲੀ ਗੱਲ ਕਰਨੀ ਆਪਾਂ ਵੀਰੇ।
1.15 ਹੀ ਦੇ ਦਾਂਗੇ ਸੰਧੂ ਸਾਹਿਬ।
1.15 ਦੀ।
ਐਡੀ ਵੱਛੀ ਕਿਸੇ ਨਹੀਂ ਦੇਣੀ ਫਾਰਮ ਦੇ ਵਿੱਚੋਂ ਪਾਲ ਕੇ ਨਾ ਕੋਈ ਮੇਰਾ ਵੀਰ ਪਹਿਲੋਂ ਪਾਲੇ ਤੇ ਫਿਰ ਕਿੰਨਾ ਖਰਚਾ ਹੁੰਦਾ, ਫਿਰ ਪਤਾ ਲੱਗਦਾ ਵਾ।
ਹਾਂ ਬਿਲਕੁਲ ਜੀ, ਬਿਲਕੁਲ। ਸੋ ਦੋਸਤੋ ਖੇਚਲ ਆਉਂਦੀ ਹੈ ਜਦੋਂ ਏਡੀ ਵੱਡੀ ਵੱਛੀ ਕਰਨੀ ਹੋਵੇ। ਸੋ 30-32 ਕਿਲੋ ਵਾਲੀ ਚਲੋ ਵੱਛੀ ਹੋਵੇ ਤੇ ਬਾਕੀ ਰੇਟ ਚਲੋ ਮੰਗਣਾ ਪੈਂਦਾ ਵੀ ਹੈ, ਠੀਕ ਆ।
ਸੰਧੂ ਸਾਹਿਬ ਆਪਾਂ ਰੋਜ਼ ਫਿਰਦੇ ਆ, ਨਹੀਂ ਮਿਲਦੀਆਂ ਨਹੀਂ ਬਾਹਰ, ਬੜਾ ਘੁੰਮਦੇ ਆ, ਆਖੀ ਆ ਚੰਗੀ ਚੀਜ਼ ਲਈਏ, ਨਹੀਂ ਬਾਹਰੋਂ ਮਿਲਦੀ।
ਆ ਓਕੇ, 1.15 ਦੇ ਵਿੱਚੋਂ ਡਾਕਟਰ ਮਾਨ ਹੋ ਜਾਊਗਾ।
ਮਾਨ ਤਾਨ ਕਰ ਦਾਂਗੇ, ਜਿਹੜਾ ਦੂਰੋਂ ਵੀਰ ਭੈਣ ਭਰਾ ਆਊਗਾ ਨਾ ਨੇੜਿਓਂ, ਬਿਲਕੁਲ ਉਹ ਨਿਆਰਾ ਤੁਹਾਨੂੰ ਵਿਖਾਤਾ ਚੀਪਾ, ਗਰੰਟੀ ਆਪਣੀ ਭਾਰ ਪਿੱਛੇ ਦੀ, ਪੂਰ ਛੱਟੇ ਦੀ।
ਬਹੁਤ ਦੋਸਤੋ ਬਾਕਮਾਲ ਵੱਛੀ ਆ, ਬਾਕੀ ਟਿੱਪ ਕੇ ਤੁਹਾਨੂੰ ਦਿਖਾਤੀ ਆ, ਪਸੰਦ ਆਊਗੀ।
ਬਾਕੀ ਨਾ ਕਿਸੇ ਨੇ ਆਨਲਾਈਨ ਮੰਗਾਉਣੀ ਆ, ਮੇਰਾ ਵੀਰ ਉੱਥੇ ਜਾ ਕੇ ਲਾਹ ਕੇ ਥਣ ਪਾਸ ਕਰ ਲੇ, ਜੇ ਗਲਤ ਹੋਵੇ ਤਾਂ ਆਪਣੀ ਵਾਪਸ ਵੱਛੀ ਆਪਣੇ ਘਰੇ ਭੇਜ ਦੇ।
ਹਾਂਜੀ, ਆ ਬਿਲਕੁਲ। ਲਓ ਵੀ ਕਰਿਓ ਪਹਿਲ ਦੇ ਆਧਾਰ ਤੇ ਸੌਦਾ, ਬਹੁਤ ਪਿਆਰੀ ਵੱਛੀ ਆ, ਕੈਚ ਕਰਨ ਵਾਲੀ ਆ। ਇੱਧਰ ਸੈਕਿੰਡ ਨੰਬਰ ਤੇ ਇਹ ਵਾਰ ਦਾ ਡਾਕਟਰ ਕੀ ਰਿਕਾਰਡ ਆ?
ਇਹਦੇ ਥੱਲੇ 18 ਲੀਟਰ ਬੋਲਾ ਜੇ, ਬੋਲਾ ਤੇ ਪਰਸੋਂ ਦੀ ਪਰਸੋਂ ਸੂਈ ਆ।
18 ਕਿਲੋ। ਆਹ ਕਿੱਦਣ ਦੀ? ਕੱਲ ਪਰਸੋਂ ਦੀ, ਪਰਸੋਂ ਦੀ ਸੂਈ ਆ।
ਹਾਂਜੀ,
18 ਕਿਲੋ ਬੋਲਾ ਦੋਸਤੋ ਇਸ ਵੈੜ ਦੇ ਥੱਲੇ। ਬਾਕੀ ਮਗਰ ਜਿਹੜਾ ਬੱਚਾ ਤੁਹਾਨੂੰ ਦਿਖਾ ਦਈਏ ਇੱਧਰ, ਆਹ ਬੱਚਾ ਜੇ ਮਗਰ ਇਹਦੇ ਬੱਚਾ ਮੇਲ ਕਾਫ ਆ। ਇਹ ਬੱਚਾ ਜੇ ਬਿਲਕੁਲ ਕਾਫੀ ਕਲਰ ਦੇ ਵਿੱਚ। ਸੂਬਿਆਂ ਦੇ ਵਿੱਚ ਕਿਵੇਂ ਆ ਡਾਕਟਰ?
ਦੂਜਾ ਸੂਆ ਜੀ।
ਦੂਜਾ ਸੂਆ। ਲਓ ਜੀ, 18 ਕਿਲੋ ਬੌਲੇ ਵਾਲੀ ਆ, ਬਾਕੀ ਪੀੜ੍ਹੀ ਤੇ ਪਾਵੇ ਹੀ ਆ, ਥਣਕਾ ਤੇ ਆ ਵੇਖੋ।
ਕਿਸੇ ਨੇ ਆਨਲਾਈਨ ਮੰਗਾਉਣੀ ਨਾ ਸੰਧੂ ਸਾਹਿਬ, 16 ਤੋਂ ਘੱਟ ਇੱਕ ਵਾਰ ਆਪਣੀ ਵਾਪਸ ਭੇਜ ਦੇ, ਪੈਸੇ ਲੈ ਜੇ।
ਹਾਂ ਠੀਕ ਹੈ ਵੀਰੇ।
ਲਓ ਵੀ ਠੀਕ ਆ ਜੀ, ਸੋ 18 ਕਿਹਾ ਗਿਆ ਤੇ 18 ਕਿਲੋ ਬੋਲਾ ਆਇਆ। ਬਾਕੀ ਮੇਰਾ ਭਰਾ ਕੇ
ਹਾਂ, ਇੱਥੇ ਵੱਧ ਹੀ ਚਵਾਵਾਂਗੇ, ਘੱਟ ਨਹੀਂ ਚਵਾਉਂਦੇ। ਕਿਉਂ?
ਠੀਕ ਆ।
ਲੈਂਥ ਚੈੱਕ ਕਰੋ, 7 ਫੁੱਟ ਤੇ ਲੰਮੀ ਆ।
ਹਾਂ, ਲੈ ਵੀ ਡਾਕਟਰ ਫੀਤਾ ਵੀ ਮਾਰੀ ਬੈਠੇ ਹੈ, ਵੀ ਨਿਗਾਹ ਜੀ ਚੜ ਜਾਂਦੀ ਹੈ ਸ਼ਾਇਦ।
ਫੀਤਾ ਮਾਰਨ ਵਾਲੀ ਗੱਲ ਹੀ ਹੈ, ਕਿਉਂਕਿ ਜਦੋਂ ਆਪਾਂ ਛੋਟੇ ਹੱਥੀ ਲੱਦੀ ਸੀ ਨਾ, ਉਹਦੀ ਪੂਛ ਤਾਂ ਬੜੇ ਜ਼ੋਰ ਨਾਲ ਇਹਨੂੰ ਧੌਣ ਗਾਂਹ ਕੱਢ ਕੇ ਲਾਈ, ਲੰਮੀ ਜਾਰੀ ਆ ਜੀ।
ਹਾਂ ਹਾਂ ਆ ਠੀਕ ਆ, ਠੀਕ ਆ।
ਤੇ ਬਾਕੀ ਨਾ ਇੱਧਰ ਵੇਖੋ ਨਾੜਾਂ ਦੁੱਧ ਵਾਲੀਆਂ, ਜੇ ਇਹਨੇ ਵੀ 21-22 ਲੀਟਰ ਦੁੱਧ ਚੋਣਾ, ਕਿਸੇ ਵੀ ਨਹੀਂ ਚੋਣਾ।
ਨਹੀਂ ਚੰਗਾ ਥਾਨ ਬੜਾ ਕੁਆਲਿਟੀ ਆ। ਹਾਂ, ਲੈ ਵੀ ਡਾਕਟਰ ਐ ਨੂੰ ਕਰੀ ਮਾੜਾ ਜਿਹਾ, ਐ ਨੂੰ ਕਰਿਆ ਵੀਰ, ਇੱਥੇ ਰੋਕੀ ਮਾੜਾ ਜਿਹਾ, ਰੋਕ ਲਾ ਕੇ ਡਾਕਟਰ ਅੱਗੇ ਖੜਿਆ ਜੀ ਮਾੜਾ ਜਿਹਾ।
ਤੇ ਬਾਕੀ ਬੜੀ ਧੀਰਜ ਵਾਲੀ ਜੇ, ਜਿੱਥੇ ਖਿਲਾਰ ਦੋਗੇ ਨਾ ਬਸ ਉੱਥੇ ਖਲੋ ਜੂ।
ਹਾਂ
ਇਹੋ ਜਿਹੀਆਂ ਵਹਿੜਾਂ ਸੰਧੂ ਸਾਹਿਬ ਬੜੀਆਂ ਘੱਟ। ਤੇ ਇੱਧਰ ਦੇਖੋ ਫਿਰ, ਖੁੱਲੀ ਛੱਡ ਕੇ ਚੋਈ ਜਾਇਓ,
ਹਾਂ
ਚਵਾਈ ਵੇਖੋ, ਕਿਤੇ ਇਹ ਨਹੀਂ ਭੂਰ ਛੱਟਾ ਹੈ।
ਆ ਠੀਕ ਆ। ਨਹੀਂ ਚੰਗੀ ਆ ਵੈੜ, ਠੀਕ ਆ ਜੀ। ਥਾਣ ਮੁੱਠੀ ਆ, ਬਾਕੀ ਤੋਰੇ ਤਾਰੇ ਦੀ ਨਰਮ ਆ, ਧੀਰੀ ਆ, ਮਿੱਠੀ ਆ, ਜਿੱਦਾਂ ਮਰਜ਼ੀ ਵੰਗਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ।
ਘਰ ਆਪਾਂ ਮਾਰ ਕੇ ਵਿਖਾਉਣੇ ਸੰਧੂ ਸਾਹਿਬ, ਇੱਥੇ ਖਿਲਾਰ ਕੇ ਨਾ ਚਵਾਈ ਵੇਖਿਓ ਕਰੇ, ਛੋਟਾ ਜਿਹਾ ਬੱਚਾ ਭਾਰੋਗੇ ਨਾ ਤਾਂ ਵੀ ਗੱਲ ਹੀ ਕੋਈ ਨਹੀਂ।
ਆ ਠੀਕ ਆ। ਨਹੀਂ ਚੋਣ ਚੱਲ ਚੰਗੀ ਆ ਕਰਮਾਂ ਵਾਲੀ ਤੇ, ਨਹੀਂ ਬਹੁਤ ਸੋਹਣਾ।
ਬੱਚਾ ਛੱਡਣਾ ਅਗਲੇ ਦੀ ਮਰਜ਼ੀ, ਨਹੀਂ ਛੱਡਣਾ ਉਹ ਵੀ ਲੱਤ ਮਾਰ ਜੇ ਨਾ ਇੱਥੇ ਵਾਪਸ ਬੰਨ ਦਿਓ, 8 ਦਿਨਾਂ ਤੱਕ ਵੀ ਲੱਤ ਪੁੱਟ ਜੇ।
ਠੀਕ ਆ। ਲਓ ਜੀ 18 ਕਿਲੋ ਬੋਲੇ ਦੀ ਤਸੱਲੀ ਡਾਕਟਰਾਂ ਦਾ ਵੀ ਆਪਾਂ ਦਵਾਂਗੇ, ਠੀਕ ਆ।
ਇੱਧਰ ਰੱਖਿਓ ਮਾੜਾ ਜਿਹਾ ਸੰਧੂ ਸਾਹਿਬ।
ਇੱਧਰ ਵੇਖੋ, ਇਹ ਮਗਰਲੇ ਥਣਾਂ ਦੀ ਚਵਾਈ ਆ ਤੇ ਇਹ ਅਗਲੇ ਥਣਾਂ ਦੀ ਚੋਣ ਕਰੋ ਚੈੱਕ। ਦੋ ਧਾਰਾਂ ਮਾਰੋਗੇ ਤੀਜੀ ਚੌਥੀ ਆਪ ਹੀ ਵੱਜਦੀ ਆ, ਠੀਕ ਆ।
ਬੜੀ ਕਿਰਪਾ ਵਾਲੀ ਵਹਿੜ ਜੇ ਸੰਧੂ ਸਾਹਿਬ।
ਹਾਂ ਨਹੀਂ ਚੰਗੀ ਚੋਣ ਚੰਗੀ, ਭੂਰ ਛਿੱਟੇ ਤੋਂ ਬਚੀ ਆ ਕਰਮਾਂ ਵਾਲੀ।
ਵੈਸੇ ਵੀ ਸੰਧੂ ਸਾਹਿਬ ਇਹ ਫਿੱਟ ਲੇਵੇ ਦੀ ਯਾਰ, ਨੋਕ ਵਾਲਾ ਥਣ।
ਹਾਂ ਨਹੀਂ ਪਸੰਦ ਆਉਣਗੀ। ਤੇ ਇਹ ਡਾਕਟਰ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਸੰਧੂ ਸਾਹਿਬ ਭਾਵੇਂ 90 ਕਰ ਲਈਏ ਤਾਂ ਵੀ ਵਿਕਦੀ, 85 ਕਰ ਲਈਏ ਤਾਂ ਵੀ, ਉਹ ਕੰਮ ਨਹੀਂ ਕਰਨਾ।
ਆ
ਭਾਅ ਨਾਲ ਹੀ ਲਈ ਤੇ ਭਾਅ ਨਾਲ ਦੇ ਦੇਣੀ, 75,000 ਰੁਪਏ ਦੀ ਦੇ ਦਾਂਗੇ।
75 ਦੀ।
ਹਾਂਜੀ,
ਲਓ ਵੀ 75,000 ਦੀ ਦੋਸਤੋ ਇਹ ਵਹਿੜ ਮਿਲ ਜੂਗੀ, ਬੱਚਾ ਮਗਰ ਆ। ਸੋ ਪਰਸੋਂ ਦੀ ਸੂਈ ਆ ਤੇ ਤੀਜਾ ਦਿਨ ਤੇ 18 ਕਿਲੋ ਬੋਲਾ
ਦੁੱਧ ਚਲੋ ਮੌਸਮ ਕਿੱਡਾ ਵਧੀਆ ਸੰਧੂ ਸਾਹਿਬ, ਤੁਹਾਨੂੰ ਪਤਾ ਹੋਣ ਲਾ।
ਆ।
ਚਲੋ ਹੋਰ 10 ਦਿਨਾਂ ਨੂੰ ਸਟਾਲੇ ਸਾਰਾ ਬੀਲੇ 15 ਦਿਨਾਂ ਨੂੰ ਦੁੱਧ 24-25 ਲੀਟਰ ਕਿਤੇ ਨਹੀਂ ਗਿਆ।
ਹਾਂ ਉਹ ਦੁੱਧ ਹੀ ਦੁੱਧ ਕਰ ਦੇਣਾ ਕਰਮ ਵਾਲੀਆਂ ਨੇ।
ਮੈਂ ਨਾ ਲਹਿਰਾ ਬਹਿਰਾ ਕਰ ਦਰੀਆਂ, ਮਾਲਕ ਦੀ ਕਿਰਪਾ ਚਾਹੀਦੀ ਯਾਰ।
ਆਹੋ ਬਿਲਕੁਲ ਜੀ, ਬਿਲਕੁਲ ਬਿਲਕੁਲ। ਅੱਗੇ ਇਹ ਡਾਕਟਰ ਗੋਰੇ ਰੰਗ ਦੇ ਵਿੱਚ ਫੇਸ ਕੁਆਲਿਟੀ ਵਾਲੀ ਆ ਵੈੜ ਹੈਗੀ ਆਪਣੇ ਕੋਲ।
ਇਹ HF ਦੀ ਵਹਿੜ ਜੇ, ਇਹ ਕੱਲ ਹੀ ਸੂਈ ਆ।
ਹਾਂ ਠੀਕ ਆ ਵੀਰੇ।
ਇਹ ਸੂਸ ਸਵਾਦ ਦੇ ਵਿੱਚ ਚਾਹੀਦਾ ਆ। ਬੱਚਾ ਹੀ ਬੜਾ ਜ਼ਬਰਦਸਤ ਆ, ਹਿਮਾਚਲ ਵਾਲੀ ਜਰਸੀ ਜਿਹੜਾ।
ਅੱਛਾ ਬੱਚਾ ਆ ਗਿਆ ਮਗਰ। ਲਓ ਜੀ ਇਹ ਕੱਲ ਦੀ ਸੂਈ ਆ, ਬੱਚਾ ਮਗਰ ਆ, ਨਾੜੂਆ ਨਾਲ ਆ ਬੱਚੇ ਦੇ।
ਹਾਂਜੀ ਹਾਂਜੀ,
ਸੋ ਵੈੜ ਚੈੱਕ ਕਰੋ ਮੇਰੇ ਭਰਾ, ਠੀਕ ਆ ਜੀ।
ਕੱਲ ਹੀ ਸੂਈ ਜੇ,
ਸੋ ਥਣ ਥੱਪਾ ਇਹਦਾ ਵੀ ਕਰਮਾਂ ਵਾਲੀ ਦਾ ਚੰਗਾ ਚੋਖਾ ਹੀ ਆ।
ਠੰਡੀ ਸੀਲ ਸਲਾ ਦੇ।
ਸੋ ਬੁੱਲ ਗੱਲ ਬਹੁਤ ਕਾਇਮ ਆ, ਮੋਟਾ ਥਣ ਆ।
ਇਹ ਵੀ
ਆਹ ਜਿਹੜੇ ਮਗਰਲੇ ਥਣਾਂ ਦੀ ਚਵਾਈ ਤੁਹਾਨੂੰ ਦਿਖਾ ਰਹੇ ਆਪਾਂ, ਦੋ ਦੋ ਚਾਰ ਚਾਰ ਧਾਰਾਂ ਮਾਰ ਕੇ। ਇਹ ਅਗਲੇ ਥਣਾਂ ਦੀ ਚੋਣ ਆ, ਆਹ ਕਰੋ ਚੈੱਕ, ਠੀਕ ਆ ਜੀ। ਪੋਲੀ ਚਵਾਈ ਆ, ਮੋਟੀ ਧਾਰ। ਸੋ ਇਸ ਵਕਤ ਡਾਕਟਰ ਕੋਈ ਦੋ ਕੁ ਚਵਾਈਆਂ ਕਰਤੀਆਂ
ਹਾਂਜੀ ਹਾਂਜੀ, ਹੁਣ ਨਾ 14 ਲੀਟਰ ਬੋਲੇ ਦੀ ਗਰੰਟੀ ਆਪਣੀ।
14 ਲੀਟਰ।
ਐਡੀ ਵੈੜ ਨੂੰ ਸੰਧੂ ਸਾਹਿਬ ਜ਼ਿਆਦਾ ਨਹੀਂ, 21-22 ਲੀਟਰ ਜਿਹੜਾ ਸਹੀ ਦੁੱਧ ਕੱਢਿਆ, ਵੱਡੀ ਵੈੜ ਆ।
ਹਾਂ
ਫਿਰ ਇਹਦੀ ਚਮਕ ਵੇਖੋ, ਲਾਈਟ ਵੇਖੋ ਕਿੱਡੀ ਜ਼ਿਆਦੀ ਆ।
ਬਿਲਕੁਲ ਬਿਲਕੁਲ। ਉੱਤੋਂ ਦੋਸਤੋ ਪਿੰਡੇ ਪੁੰਡੇ ਦੀ ਕਰਮਾਂ ਵਾਲੀ ਪੂਰੀ ਸਾਫ ਸੁਥਰੀ ਆ, ਚਮਕ ਦਮਕ ਪੂਰੀ ਆ।
ਅਜੇ ਸੂਸ ਸਵਾਦ ਦੇ ਵਿੱਚ ਆਈ ਆ, ਕੱਲ ਦੀ ਸੂਈ ਆ, ਬਰੀਡ ਚੰਗੀ ਆ।
ਹਾਂ ਠੀਕ ਆ। ਸੋ ਬੈਕ ਸਾਈਡ ਤੋਂ ਵੀ ਪੱਧਰੀ ਆ ਕਰਮਾਂ ਵਾਲੀ, ਬਿਲਕੁਲ ਇੱਕ ਸਾਰ ਲੇਵਾ, ਥਣ ਥੱਪਾ ਚੰਗਾ ਕਰਮਾਂ ਵਾਲੀ ਨੂੰ, ਠੀਕ ਆ ਜੀ।
ਬਾਕੀ ਲੈਂਥ ਬੜੀ ਸੋਹਣੀ ਆ ਸੰਧੂ ਸਾਹਿਬ ਇਹਦੀ। ਥਾਨ ਲੇਵੇ ਵੀ ਹੈਗੀ ਆ, ਤੇ ਉਸ ਤਰ੍ਹਾਂ ਪ੍ਰਿੰਟ ਵੇਖੋ ਕਿਹੜਾ ਲੱਗਾ ਕਰਮ ਵਾਲੀ ਨੂੰ, ਗੋਰਾ ਮੂੰਹ।
ਕੋਈ ਹਾਂ ਹਾਂ ਥਾਨ ਮੁੱਠੀ ਆ, ਬਿਲਕੁਲ ਗੋਰਾ ਫੇਸ ਆ। ਪਹਿਲੇ ਆਪਾਂ ਜ਼ਿਕਰ ਕਰਤਾ ਵਾਈਟ ਫੇਸ ਦੇ ਵਿੱਚ ਆ, ਬੂਥੀ ਬਾਥੀ ਗੋਰੀ ਆ, ਅਡਰ ਕੁਆਲਿਟੀ ਸੋਹਣੀ ਆ। ਇੱਧਰ ਤੁਹਾਨੂੰ ਲਾਗਿਓਂ ਦਿਖਾ ਦਈਏ, ਇੱਧਰ ਇੱਕ ਬਹਿਣੀ ਵਾਲੇ ਪਾਸਿਓਂ, ਠੀਕ ਆ।
ਇੱਕ ਮਿੰਟ, ਇੱਕ ਮਿੰਟ।
ਆ ਮਾਰੋ ਨਿਗਾਹ।
ਬਾਕੀ ਵੇਨਸ ਬੜੀ ਸੋਹਣੀ ਲੱਗੀ ਆ।
ਹਾਂ ਲੈ ਵੀ ਡਾਕਟਰ।
ਘਰ ਘਰ ਚੋਂ ਲਈ ਆ ਨਾ ਵੈੜ ਥੋੜਾ ਯਾਰ।
ਹਾਂ ਲਓ ਜੀ, ਆਹ ਫੇਸ ਕੁਆਲਿਟੀ
ਕਿਉਂਕਿ ਏਡੀ ਏਡੀਆਂ ਵਹਿੜਾਂ ਦੀ ਹੁਣ ਡਿਮਾਂਡ ਹੈ ਸੰਧੂ ਸਾਹਿਬ।
ਬਸ ਬਸ।
ਹੁਣ ਲੋਕਾਂ ਵੱਡੀਆਂ ਹੀ ਵਹਿੜਾਂ ਪਾਉਣੀਆਂ, ਛੋਟੀਆਂ ਦਾ ਗਿਆ ਜ਼ਮਾਨਾ ਘੱਟ ਲੈਣੀਆਂ।
ਫਿਰ ਰੰਗ ਬਾਅਦ ਚੱਲਣੀਆਂ ਨੇ ਕਰਮ ਵਾਲੀਆਂ ਸਿਆਲ 'ਚ।
ਬਸ ਬਸ, ਹੁਣ ਆਪਣੇ ਇਹਨਾਂ ਦਾ ਮੌਸਮ ਆ ਗਿਆ ਤਾਂ ਕਰਕੇ ਹੁਣ ਵੱਡੀਆਂ ਵਹਿੜਾਂ ਲੈਣੀਆਂ।
ਸੋ ਡੱਬੀ ਬੈੜ ਦੀ ਮੰਗ ਕਾਫੀ ਰਹਿੰਦੀ ਆ ਸਿਆਲ ਭਰ ਦੇ ਵਿੱਚ, ਠੀਕ ਆ। ਸੋ ਲੇਵੇ ਬਹਾਨੇ ਦੀ ਕਰਮ ਵਾਲੀ ਪੂਰੀ ਖਬਰਦਾਰ ਆ, ਠੀਕ ਆ ਜੀ, ਸੋਹਣਾ ਲੇਵਾ। ਇਸ ਵਕਤ ਬੌਲੇ ਦੀ ਸਥਿਤੀ ਆ, ਕੱਲ ਦੀ ਸੂਈ ਆ, ਬੱਚਾ ਮਗਰ ਆ ਤੇ ਬੌਲਾ ਡਾਕਟਰ ਦੱਸਤਾ 13 14।
ਹਾਂਜੀ, 14 ਲੀਟਰ ਬੋਲਾ ਤੇ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਸਹੀ ਦੁੱਧ 21 22 ਲੀਟਰ ਚ ਹੱਕ ਵੀ ਰੱਖਦੀ ਸੰਧੂ ਸਾਹਿਬ, ਜਿੱਡੀ ਵਹਿੜ ਆ।
ਹਾਂ, ਚਲੋ ਉਹ ਤਾਂ ਅੱਗੇ ਸਮੇਂ ਤੇ ਛੱਡ ਦਿੰਦੇ ਆ, ਚਲੋ ਜਿੰਨੀ ਸੇਵਾ ਕਰ ਲੂ ਕੋਈ।
ਇਹ ਨਹੀਂ ਵੀ ਛੋਟੀ ਨਿਕਲੂ ਕੋਈ ਆਊਗਾ ਤੇ ਵੱਡੀ ਆ ਜਿਹੜੀਆਂ ਵਹਿੜਾਂ ਆਈਆਂ ਨਾ, ਇਹਨਾਂ ਦੀ ਫੁੱਲ ਹਾਈਟ ਤੁਸੀਂ ਵੀ ਚਲੋ ਜ਼ਿਕਰ ਕਰ ਦਿੰਦੇ ਜੀ, ਫੁੱਲ ਹਾਈਟ ਆ ਤੇ ਫੁੱਲ ਹੀ ਲੈਂਥ ਆ।
ਹਾਂ ਹਾਂ ਹਾਂ, ਨਹੀਂ ਚੰਗੀ ਸੋਹਣੀ ਆ, ਹਾਈਟ ਕੱਦ ਚੰਗਾ।
ਅਜੇ ਸੂ ਸਵਾਦ ਦੇ ਵਿੱਚ ਆਈ ਆ।
ਕੀ ਮੁੱਲ ਕਰਦੇ ਆਂ ਡਾਕਟਰ?
ਸੇਮ ਹੀ ਸੰਧੂ ਸਾਹਿਬ, 75 75,000 ਦੀ ਦੇ ਦਾਂ।
75 ਦੀ।
ਹਾਂਜੀ
ਲਓ ਵੀ, ਇਹ ਵੀ 75,000 ਦੀ ਜਾਂਦੀ ਰਹੂਗੀ, ਠੀਕ ਆ ਜੀ। ਸੋ ਬਾਕੀ ਦੁੱਧ ਜਿੰਨਾ ਕੁ ਸੇਵਾ ਕਰੋਗੇ ਓਨਾ ਕੁ ਦੁੱਧ ਲੈ ਲਓਗੇ ਇਹਨਾਂ ਵਹਿੜਾਂ ਤੋਂ। ਇੱਧਰ ਇੱਕ ਤੁਹਾਨੂੰ ਵਹਿੜ ਦਿਖਾਉਣੇ ਆ, ਚੌਥੇ ਨੰਬਰ ਤੇ ਆ। ਇਸ ਵਹਿੜ ਦਾ ਕੀ ਵੇਰਵਾ ਜੀ?
ਸੰਧੂ ਸਾਹਿਬ, ਇਹਦੇ ਥੱਲੇ 18 ਲੀਟਰ ਦੁੱਧ ਜੇ ਦੋ ਟਾਈਮ ਕੋਈ ਚੋਲੇ, ਤਿੰਨ ਟਾਈਮ ਚੋਗੇ ਫਿਰ ਬਹਿਰ ਦੇਣੀ ਆਪਾਂ।
ਹੁਣ ਮਤਲਬ ਥੋੜਾ ਹਵਾਨਾ ਬਿਲਕੁਲ ਨੁਚੜਿਆ ਪਿਆ, ਕੀ ਗੱਲ ਚੁਵਾਈ ਕਰਤੀ ਸੀ?
ਚਵਾਈ ਤੁਹਾਨੂੰ ਪਤਾ ਸੰਧੂ ਸਾਹਿਬ ਗੱਲ ਹੋਈ, ਤੁਹਾਨੂੰ ਚਾਹ ਨਹੀਂ ਪਿਉਣੀ?
ਆ ਚਾਹ ਪਿਆਉਣੀ ਸੀ। ਅੱਛਾ, ਹੁਣ 18 ਸਾਰਾ ਲੀਟਰ ਮੈਨੂੰ
18 ਲੀਟਰ ਦੁੱਧ ਹੋਊਗਾ, ਰੱਖ ਲਿਓ, ਨਹੀਂ ਤੇ ਆਪਣੀ ਗਾਂ ਵਾਪਸ ਭੇਜ ਦਿਓ।
ਠੀਕ ਆ ਫਿਰ। ਲਓ ਵੀ ਇਹ ਜਿਹੜੀ ਦੋਸਤੋ ਗੱਲ ਪੱਕੀ ਵੀਰ ਡਾਕਟਰਾਂ ਦਾ ਵੀ 18 ਕਿਲੋ ਦੁੱਧ ਹੋਇਆ ਤੇ ਚੀਜ਼ ਲੈ ਜਿਓ, ਨਹੀਂ ਤੇ ਸਾਡੀ ਚੀਜ਼ ਸਾਡੇ ਘਰ ਖੜੀ ਆ।
ਬਿਆਨਾ ਪਾ ਲਿਓ, ਮੈਂ ਨਹੀਂ ਆਂਦਾ ਵੀ 10,000 ਪਾਇਓ, 5000 ਬਿਆਨਾ ਕਰ ਲਿਓ, 18 17 ਲੀਟਰ ਕੰਡੇ ਤੇ ਚੜਾ ਕੇ ਫਿਰ ਦਊਂਗਾ ਗਾਂ ਕੰਡੇ ਦੇ ਉਹ ਤਰ੍ਹਾਂ ਚਵਾਈ ਗਿਆ।
ਹਾਂ ਹਾਂ, ਬਸ 17 ਕਿਲੋ ਚਵਾ ਦੇਗਾ, ਗੱਲ ਕਾਦੀ ਆ। ਤੇ ਬੱਚਾ ਦੇ ਮਗਰ ਡਾਕਟਰ ਕੀ ਏ?
ਬੱਚਾ ਬੱਚਾ ਜੀ ਬੱਚਾ,
ਲਓ ਜੀ, ਮਗਰ ਇਹਦੇ ਬੱਚਾ ਮੇਲ ਕਾਫ ਆ। ਤੇ ਸੂਈ ਨੂੰ ਅੱਜ ਸਮਾਂ ਤੁਹਾਨੂੰ ਦੱਸ ਹੀ ਦਿੱਤਾ, ਮਹੀਨਾ ਕੁ ਹੋ ਗਿਆ, 25 ਦਿਨ।
20 25 ਦਿਨ ਹੋ ਗਏ ਸੰਧੂ ਸਾਹਿਬ।
ਲਓ ਜੀ, 20 25 ਦਿਨ ਦਾ ਸਮਾਂ ਹੋ ਗਿਆ, ਠੀਕ ਆ। ਸੋ ਹੁਣ ਜਿਹੜੀ ਚੋਈ ਚਵਾਈ ਆ,
ਬਾਕੀ ਨਾ ਇਹਦੇ ਕੰਨ ਵਿਖਾਓ, ਕਿੰਨੀ ਸੋਹਣੀ ਫੇਸ ਕੁਆਲਿਟੀ ਆ, ਬੂਥੀ ਬਰੀਡ ਵਾਲੀ ਆ ਸੰਧੂ ਸਾਹਿਬ, ਇਹਨੂੰ 20 ਲੀਟਰ ਦੁੱਧ ਕੀ ਜਾਂਦਾ ਜੀ,
ਹਾਂ, ਬੂਥੀ ਬਾਥੀ ਕਰਮ ਵਾਲੀ ਦੀ ਬਿਲਕੁਲ ਛੋਟੀ ਆ, ਠੀਕ ਆ ਜੀ। ਬੂਥੀ ਛੋਟੀ ਆ, ਡੱਬੀ ਵਹਿੜ ਆ, ਥਣ ਕਰਮ ਵਾਲੀ ਨੂੰ ਮੁੱਠੀ ਵਾਲੀ ਆ। ਸੋ ਚੋਈ ਚਵਾਈ ਆ, ਵੈਸੇ 9 ਕੁ ਵੱਜਣ ਡਏ ਆ ਸਾਰੇ, ਵੈਸੇ ਪਸ਼ੂ ਜਿਹੜੇ ਗੱਭਣ ਸੀਗੇ, ਠੀਕ ਆ ਜੀ, ਸੌਰੀ ਸਾਰੇ ਪਸ਼ੂ ਸੂਏ ਆ, ਬੋਲੇ ਦੇ ਵਿੱਚ ਸੀ ਸਾਰੇ ਜ਼ਿਆਦਾਤਰ, ਜਿਵੇਂ ਕੱਲ ਪਰਸੋਂ ਦੀਆਂ ਵਹਿੜਾਂ ਸੂਈਆਂ ਨੇ।
ਕਿਉਂਕਿ ਇਹ ਬੋਲੇ ਬੋਲੇ ਜੀ, ਇਹ ਦੁੱਧ ਪੱਕਾ ਹੀ ਘਰੇ ਵੀ ਲੋੜ ਆ। ਚਵਾਈ ਇਹਨੂੰ ਵੀ ਆ ਲੋਕਾਂ ਦੀ ਮਾਲਕ ਦੀ ਕਿਰਪਾ ਨਾਲ ਲੱਗੀ ਜੇ।
ਚਲੋ ਚੰਗੀ ਲੱਗੀ ਹੈ ਤੇ ਵੀਰ ਗਾ ਚੰਗੀ ਸ਼ੈ ਲੈ ਕੇ ਜਾਵੇ ਜਿਹਨੇ ਪੈਸੇ ਲਾਉਣੇ ਆ। ਲਓ ਜੀ, ਠੀਕ ਆ ਜੀ, ਇਸ ਵਕਤ ਤੁਹਾਨੂੰ ਦੁੱਧ ਦੱਸ ਦਿੱਤਾ ਵੀ 17 ਕਿਲੋ ਡਾਕਟਰਾਂ ਦਾ ਵੀ ਚੋ ਕੇ।
ਇੱਧਰ ਦੇਖਿਓ ਫਿਰ, ਕੋਈ ਜ਼ੋਰ ਨਹੀਂ ਪਾਉਣਾ,
ਇਹ ਮਗਰਲੇ ਥਣਾਂ ਦੀ ਚਵਾਈ ਕਰੋ ਚੈੱਕ, ਇਹ ਅਗਲੇ ਥਣਾਂ ਦੀ ਚੋਣ ਆ,
ਐਨ ਚਵਾਈ ਬੰਬੂ ਗਾੜੀ ਆ।
ਠੀਕ ਆ। ਤੇ ਮੁੱਲ ਦੱਸ ਵੀਰ ਆਪਣਾ ਡਾਕਟਰ ਕੀ ਕਰਦੇ?
ਮੁੱਲ ਇਹ 65,000 ਦੀ ਦੇ ਦਾਂਗੇ।
65,000 ਦੀ।
ਹਾਂਜੀ
ਕੋਈ ਜਾਇਜ਼ ਜਾਇਜ਼ ਗੱਲ ਕਰ,
ਜੈ ਸੰਧੂ ਸਾਹਿਬ, ਆਪਾਂ ਬਾਹਰ ਦੀ ਜੱਸ ਨੂੰ ਦੇ ਦੇਣੀ।
ਮੈਂ ਨਾ ਫੇਰ ਆਖੇਗਾ ਵੀ ਵਿਕੀਆਂ ਪਹਿਲੇ ਬੁੱਲੇ ਆ, ਜੇ ਜਾਇਜ਼ ਕਰ ਦੇਗਾ ਤੇ 62,000 ਦੀ।
ਨਹੀਂ ਜਾਇਜ਼ ਜੀ। ਹਾਂਜੀ
ਲਓ ਵੀ ਇਹ 62,000 ਦੀ ਡਾਕਟਰਾਂ ਦਾ ਵੀ ਵਹਿੜ ਆਪਾਂ ਦੇ ਦੇਣੀ ਅੱਜ 62,000 ਦੀ। ਸੋ ਬਾਕੀ ਮੇਰੇ ਵੀਰ ਮਾਰ ਲਿਓ ਸੌਦਾ। ਅਗਲੀ ਵੱਛੀ ਜਿਹੜੀ ਆ ਉਹ ਕੱਢੋ ਡਾਕਟਰ ਬਾਹਰ ਨੂੰ। ਇਹ ਤਾਜੀ ਸੂਈ ਹੈ।
ਇਹ ਪਲੂਣ ਹੀ ਸੂਈ ਵੱਛੀ,
ਲਓ ਜੀ, ਪਹਿਲਾ ਸੂਆ ਪਲੂਣ ਵੈੜ ਸੂਈ ਆ।
ਮਗਰ ਫਿਰ ਜਰਸੀ ਵੱਛੀ, ਜੇ ਖੁਦ ਜਰਸੀ ਆ ਤੇ ਮਗਰ ਵੀ ਜਰਸੀ ਤੋਹਫਾ।
ਲਓ ਕੱਢ ਲਿਓ ਬਾਹਰ ਇੱਧਰ ਮੇਰੇ ਕੋਲ। ਸੋ ਦੋਸਤੋ ਮਗਰ ਵੱਛੀ ਹੈ ਤੇ ਫੀਮੇਲ ਹੀ ਕਾਫ ਨੇ ਜਨਮ ਦਿੱਤਾ। ਪਹਿਲੇ ਸੂਏ ਪਲੂਣ ਵੈੜ ਸੂਈ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਚੌਥਾ ਦਿਨ ਅੱਜ, 12 ਲੀਟਰ ਬੋਲਾ ਹੈਗਾ।
ਚੌਥਾ ਦਿਨ। ਕਿੰਨਾ ਕੁ ਇਸ ਵਕਤ ਦੁੱਧ? ਲਓ ਜੀ, ਬੌਲਾ ਦੁੱਧ ਮੰਨ ਲਓ, ਠੀਕ ਹੈ ਜੀ, 12 ਕਿਲੋ ਅੱਜ 4 ਦਿਨਾਂ ਦੀ ਸੂਈ ਦੇ ਥੱਲੇ। ਪਹਿਲਾ ਸੂਆ ਵੱਛੀ ਤੁਹਾਨੂੰ ਦਿਖਾਉਣ ਡਿਆ ਆ, ਜਰਸੀ ਕ੍ਰੋਸ ਅੰਗ ਦੇ ਵਿੱਚ ਆ। ਬਾਕੀ ਫੇਸ ਫੂਸ ਕੁਆਲਿਟੀ ਬਹੁਤ ਸੋਹਣੀ ਹੈ, ਛੋਟਾ ਫੇਸ ਛੋਟਾ ਕੰਨ ਤੇ 12 ਕਿਲੋ ਇਸ ਵਕਤ ਬੌਲਾ ਇਹਦੇ ਤੇ ਕੋਲ ਜਿਹੜਾ ਹਾਜ਼ਰ ਆ।
ਵੱਛੀ ਬੜੀ ਪਿਆਰੀ ਦਿੱਤੀ ਸੰਧੂ ਸਾਹਿਬ,
ਆ
ਭਾਵੇਂ ਇੱਕ ਹੱਥਾਂ ਚੁੱਕ ਕੇ ਭੱਜੇ ਕੋਈ।
ਠੀਕ ਆ ਜੀ।
ਨਿੱਕੀ ਜਿਹੀ ਵੱਛੀ ਦਿੱਤੀ ਜਰਸੀ।
ਠੀਕ ਆ। ਲਓ ਵੀ ਠੀਕ ਆ ਜੀ।
ਚਵਾਈ ਬੜੀ ਵਧੀਆ ਲੱਗੀ ਸੰਧੂ ਸਾਹਿਬ, ਕੋਈ ਭੂਰ ਛੱਟਾ ਨਹੀਂ ਆ।
ਆ ਲਓ ਜੀ, ਠੀਕ ਆ ਜੀ।
ਤੇ ਵੇਖੋ ਫੇਸ ਕੁਆਲਿਟੀ ਵੀ ਕਿੱਡੀ ਵਧੀਆ।
ਸੋ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਕ੍ਰਾਸ ਆ, ਜਿਹੜੇ ਮੇਰੇ ਭਰਾ ਕੇ ਜਰਸੀ ਕ੍ਰਾਸ ਖਰੀਦਣੀ ਚਾਹੁੰਦੇ ਚੀਜ਼। ਕਾਫੀ ਕਲਰ ਦਾ ਰੰਗ ਆ, ਵਾਈਟ ਤੇ ਕਾਫੀ ਦਾ ਬਿਲਕੁਲ ਕਲਰ ਦਾ ਜਿਹੜਾ ਕੰਬੀਨੇਸ਼ਨ ਆ। ਥਣ ਹੱਥੀ ਚੋਣ ਚਵਾਲਾ, ਮੁੱਠੀ ਵਾਲਾ ਥਣ ਲੱਗਾ, ਠੀਕ ਆ। ਸੋ 12 ਕਿਲੋ ਇਸ ਵਕਤ ਇਹਦੇ ਥੱਲੇ ਬੋਲਾ ਆ।
ਆਹ ਪਲੱਸ ਪੁਆਇੰਟ ਨਹੀਂ ਮਿਲਣਾ। ਆਹ ਤੋਹਫਾ, ਆਹ ਤੋਹਫਾ ਨਹੀਂ ਮਿਲਣਾ।
ਹੈ
ਨਿੱਕੀ ਜੀ ਵੱਛੀ ਜਰਸੀ ਕਿੱਡੀ ਸੋਹਣੀ ਪਿਆਰੀ ਜੀ ਆ, ਮੁੰਦਰੀ ਆ ਇਹ।
ਆ ਵੱਛੀ ਆ ਮਗਰ, ਠੀਕ ਆ ਜੀ। ਸੋ ਜਰਸੀ ਮਗਰ ਵੱਛੀ ਆ ਗਈ, ਕਾਫੀ ਕਲਰ ਦੇ ਵਿੱਚ ਬੱਚਾ ਆ ਗਿਆ ਮਗਰ। ਸੋ ਥਣ ਥੁਣ ਕਰਮ ਵਾਲੀ ਦਾ ਚੰਗਾ, ਠੀਕ ਆ ਜੀ। ਆ ਵੇਖੋ,
ਕੋਈ ਭੂਰ ਛੱਟਾ ਵਾਪਸ ਭੇਜੋ ਥਣ ਘੱਟ ਵੱਧ। ਜਿੰਨੀਆਂ ਗਾਵਾਂ ਸੂਈਆਂ ਸੰਧੂ ਸਾਹਿਬ ਕਿਸੇ ਨੇ ਆਨਲਾਈਨ ਮੰਗਾਣੀ ਆ, ਦੋ ਟਾਈਮ ਦੀ ਥਣ ਘੱਟ ਵੱਧ ਦੀ ਭੂਰ ਛੱਟੇ ਦੀ ਆਪਣੀ ਗਰੰਟੀ ਹੈ।
ਆ ਠੀਕ ਹੈ। ਮੁੱਲ ਇਹਦਾ ਕੀ ਕਰਤਾ ਡਾਕਟਰ?
ਮੁੱਲ ਸੰਧੂ ਸਾਹਿਬ 60 ਦੀ ਦੇ ਦਈਏ।
60 ਦੀ?
ਹਾਂਜੀ,
ਮਨਾ ਦੇ ਦਈਏ 58 56 ਦੀ ਹੈ ਕਿ 55 ਦੀ?
ਦੇ ਦਿੰਦੇ ਆ ਸੰਧੂ ਸਾਹਿਬ, ਕੋਈ ਨਹੀਂ ਦੇ ਦਾਂਗੇ। ਨਹੀਂ ਨਹੀਂ, 56 ਦੀ ਦੇ ਦਾਂਗੇ। ਤੁਸੀਂ ਹੁਣ ਕਹਿਤਾ ਜੋ ਕਹਿਤਾ, ਤੁਹਾਡੀ ਗੱਲ ਨਹੀਂ ਮੋੜਨੀ।
ਆਹਾ, ਲਓ ਵੀ ਕਰੋ ਚੈੱਕ, ਠੀਕ ਆ ਜੀ।
ਇਹ ਦੀਵਾਲੀ ਦਾ ਗਿਫਟ ਹੀ ਆ।
ਇਹ ਡਾਕਟਰ ਦਾ ਦੀਵਾਲੀ ਦਾ ਗਿਫਟ ਦੇ ਦਾਂਗੇ। ਸੋ 56,000 ਦੀ ਮਿਲ ਜੂਗੀ।
ਇਹੋ ਜਿਹੇ ਤੋਹਫੇ ਸੰਧੂ ਸਾਹਿਬ ਫੇਰ ਵਿਖਾਣੇ, ਬੜੀਆਂ ਘੱਟ ਵੱਛੀਆਂ ਜੇ।
ਆ
ਇਹ ਤੇ ਚਲੋ ਨਗੀਨਾ ਹੀ ਆ, ਮਾਲਕ ਦੀ ਕਿਰਪਾ ਗੁਰੂ ਰਾਮ, ਜਿਹਦੇ ਘਰ ਜਾਊਗੀ ਨਾ ਰੰਗ ਭਾਗੀ ਲਾਊਗੀ।
ਆ ਤੇ ਚੰਗੀ ਵੈੜ ਵੀ, ਵੈੜ ਵੀ ਚੰਗੀ
ਇਹ ਅਸਲ ਦੇ ਵਿੱਚ ਬਰੀਡ ਤਿਆਰ ਕਰਨੀ ਹੋਵੇ ਨਾ ਜਿਹੜੇ ਮੇਰੇ ਵੀਰ ਫਾਰਮ ਨੇ, ਉਹਨੂੰ ਫਾਇਦਾ ਇਹ ਚ।
ਬਿਲਕੁਲ। ਲਓ ਜੀ, ਕਰੋ ਚੈੱਕ।
ਇਹ ਪ੍ਰਿੰਟ ਵਾਲੀਆਂ ਵੱਛੀਆਂ, ਕੁਆਲਿਟੀ ਵਾਲੀਆਂ ਵੱਛੀਆਂ।
ਸੋ ਦੋਸਤੋ ਦੂਜਾ ਸੂਆ ਜਿਹੜੀ ਇੱਕ ਵਾਰੀ ਵੈੜ ਫੇਰ ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੱਤੀ ਆ। ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ। ਥੱਲਿਓਂ ਥੱਬਿਆਂ ਦਾ ਥੱਬਾ ਹੀ ਲੇਵਾ ਬਣਾਊਗੀ।
ਆਪਾਂ ਸੰਧੂ ਸਾਹਿਬ ਲਈ ਵਪਾਰੀ ਤੋਂ ਤੁਹਾਨੂੰ ਅੱਗੇ ਆਖਣਾ, ਕੜੀ ਕੰਪਿਊਟਰ ਤੇ ਸਾਰਾ ਰਿਕਾਰਡ ਚੜਿਆ ਏ।
ਆ ਆ ਠੀਕ ਆ।
ਉਹਨੂੰ ਵਿਚਾਰਾ ਅਨਪੜ੍ਹ ਹੀ, ਉਹਨੂੰ ਨਹੀਂ ਨਸਲ ਬੋਲਣਾ ਆਉਂਦਾ ਸੀਗਾ। ਉਹਨੂੰ ਪੁੱਛਿਆ, ਫੋਨ ਲਾਇਆ, ਕਹਿੰਦਾ ਮੈਨੂੰ ਪਤਾ ਹੀ ਨਹੀਂ ਜੀ।
ਆ ਅੱਛਾ ਅੱਛਾ ਅੱਛਾ, ਚਲੋ ਕੋਈ ਹੋਊਗਾ ਡਾਟਾ ਅਕਸਰ ਕਰਮ ਵਾਲੀ ਦਾ।
ਹਾਂ, ਵੱਛੀ ਤੁਹਾਨੂੰ ਪਤਾ ਵੀ ਕਿਹੜੇ ਪ੍ਰਿੰਟ ਦੀ ਆ, ਕਿਹੜੀ ਬਰੀਡ ਆ।
ਕੋਈ 30 32 ਕਿਲੋ ਜਿਹੜੀ ਦੁੱਧ ਚਵਾਉਂਦੀ ਰਹੀ ਹੈ, ਕੋਈ ਪੂਰਾ ਵੇਰਵਾ ਡਿਟੇਲ ਹੋਊਗੀ ਇਹਦੀ ਵੀ। ਆਹ ਦੇਖੋ, ਸੋ 1,15,000 ਦੀ ਦੋਸਤੋ ਜਿਹੜੀ ਆਪਾਂ ਤੁਹਾਨੂੰ ਦਿਖਾਈ ਸੀ ਸਟਾਰਟਿੰਗ ਦੇ ਵਿੱਚ ਪਹਿਲੇ ਨੰਬਰ ਤੇ। ਦੂਜਾ ਸੂਆ ਇਸ ਵੈੜ ਨੇ ਸੂਣਾ, ਪਹਿਲੇ ਸੂਏ ਕੋਈ 30 32 ਲੀਟਰ ਡਾਕਟਰਾਂ ਦਾ ਵੀ ਦੁੱਧ ਚਵਾਇਆ। ਜੋ ਡਿਟੇਲ ਇਹਨਾਂ ਨੂੰ ਮਿਲੀ ਹੈ ਬੈਕ ਸਾਈਡ ਤੋਂ, ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਬਾਕੀ ਉਮੀਦ ਕਰਦੇ ਆ ਚੰਗੇ ਲੱਗੇ ਆ ਪਸ਼ੂ। ਵੀਡੀਓ ਦੱਬ ਕੇ ਸ਼ੇਅਰ ਕਰਿਆ ਕਰੋ ਮੇਰੇ ਭਰਾ, ਢਿੱਲ ਨਾ ਕਰਿਆ ਕਰੋ, ਠੀਕ ਆ। ਇੱਕ ਡਾਕਟਰ ਗੁਰਸਾਹਿਬ ਮਹਾਰਾਜ, ਕੰਟੈਕਟ ਨੰਬਰ ਆਪਣੇ।
ਹਾਂਜੀ, ਇੱਕ ਮਿੰਟ। ਨੰਬਰ ਆਪਣਾ ਪਤਾ ਹੀ ਹੈ ਸਾਰਿਆਂ ਨੂੰ ਸੰਧੂ ਸਾਹਿਬ, 8437933549।
ਲਓ ਜੀ, ਲਓ ਜੀ, 33549 84379 33549 ਤੇ ਕਰ ਲਿਓ ਕਾਲ।
ਤੇ ਬੁਰਜ ਮਿਲਕ ਫਾਰਮ ਆਪਣੇ ਘਰ ਦੀ ਲੋਕੇਸ਼ਨ ਸਿੱਧਾ ਹੀ।
ਧੰਨਵਾਦ ਸਾਰੇ ਮੇਰੇ ਵੀਰਾਂ ਦਾ ਵੀਡੀਓ ਵੇਖਣ ਦੇ ਲਈ, ਸ਼ੇਅਰ ਕਰਨ ਦੇ ਲਈ, ਕਮੈਂਟ ਕਰ ਦਿਓ, ਲਾਈਕ ਕਰ ਦਿਓ। ਧੰਨਵਾਦ, ਜਿਉਂਦੇ ਵਸਦੇ ਰਹੋ।